ਜੈਕਾਰਾ ਏ ਵੀਰ ਬਜਰੰਗੀ, ਹਰ ਹਰ ਮਹਾਦੇਵ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਸਭ ਤੋਂ ਪਹਿਲਾਂ ਮੈਂ Punjab news 7 channel ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਡੇ ਲਈ ਸਮੇਂ ਕੱਢਿਆ ਤੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਮੈਂ ਤੁਹਾਡਾ ਆਪਣਾ ਕਰਨਵੀਰ ਉਥਬ ਬਾਲਾ ਸਾਹਿਬ ਠਾਕਰੇ, ਪੰਜਾਬ ਸ਼ਿਵ ਸੈਨਾ ਤੋਂ। ਤੇ ਮੈਂ ਤੁਹਾਨੂੰ ਇੱਕ ਮੈਸੇਜ ਦੇਣਾ ਚਾਹੁੰਦਾ, ਜਿੱਦਾਂ ਕਿ ਨਵਾਂ ਸਾਲ ਹੈ, ਨਵਾਂ ਸਾਲ ਸਾਰੇ ਹੀ ਆਪਣੇ ਘਰ ਪਰਿਵਾਰ ਨਾਲ ਖੁਸ਼ੀ-ਖੁਸ਼ੀ ਮਨਾਓ ਤੇ ਇਸ ਸਮੇਂ ਤੇ ਜਿੰਨਾ ਕੁ ਹੋ ਸਕੇ ਗਰੀਬ ਲੋਕਾਂ ਦੀ ਦਾਨ ਪੁੰਨ ਦਾ ਕੰਮ ਕਰੋ, ਧਰਮ ਤੋਂ ਰਿਲੇਟਿਵ ਕੰਮ ਕਰੋ ਤੇ ਕਿਸੇ ਵੀ ਪ੍ਰਕਾਰ ਦਾ ਗਲਤ ਕੰਮ ਨਾ ਕਰੋ, ਕੋਈ ਨਸ਼ਾ ਆਦਿ ਨਾ ਕਰੋ, ਕੋਈ ਰਸ਼ ਡਰਾਈਵਿੰਗ ਨਾ ਕਰੋ, ਜਿਹਦੇ ਨਾਲ ਸਾਡੇ ਸਰੀਰ ਨੂੰ, ਦੇਸ਼ ਦੀ ਬਦਨਾਮੀ ਹੋਵੇ, ਸਾਡੇ ਸਰੀਰ ਦਾ ਨੁਕਸਾਨ ਹੋਵੇ, ਸਾਨੂੰ ਜਾਨ ਮਾਲ ਖਤਰਾ ਹੋਵੇ। ਤੇ ਇਸ ਕਰਕੇ ਮੇਰੇ ਸਾਰੇ ਵੀਰ ਭਰਾ ਇਹਨਾਂ ਸਾਰੀ ਚੀਜ਼ਾਂ ਨੂੰ ਅਵੋਇਡ ਕਰਕੇ ਆਪਣੇ ਵੱਲ ਧਿਆਨ ਦੇਣ, ਆਪਣੀ ਸੁਰੱਖਿਆ ਰੱਖਣ, ਆਪਣੇ ਬੱਚਿਆਂ ਦੀ, ਆਪਣੇ ਪੇਰੈਂਟਸ ਦੀ, ਤੇ ਸਾਰੇ ਹੀ ਸਨਾਤਨ ਤੋਂ ਰਿਲੇਟਿਵ, ਧਰਮ ਤੋਂ ਰਿਲੇਟਿਵ ਕੰਮ ਕਰਨ ਤੇ ਪਸ਼ੂਆਂ ਦੀ, ਜਾਨਵਰਾਂ ਦੀ, ਗਊਆਂ ਦੀ, ਬੇਜ਼ਬਾਨ ਦੀ, ਕਿਸੇ ਗਰੀਬ ਦੀ ਮਦਦ ਕਰੋ। ਗਲਤ ਕੰਮਾਂ 'ਚ ਪੈਸੇ ਲਾਉਣ ਨਾਲੋਂ ਚੰਗੀ ਜਗ੍ਹਾ ਪੈਸੇ ਲਾਓ, ਜਿਹਦਾ ਤੁਹਾਨੂੰ ਫਲ ਰੱਬ ਵੀ ਵਧੀਆ ਦੇਵੇ ਤੇ ਅੱਗੇ ਆਉਣ ਵਾਲੀਆਂ ਸਾਡੀ ਪੁਸ਼ਤਾਂ ਦੇਖਣ, ਉਹ ਵੀ ਇਸ ਚੀਜ਼ ਨੂੰ ਫੋਲੋ ਕਰਕੇ ਅੱਗੇ ਵਧਣ। ਸਤਿ ਸ੍ਰੀ ਅਕਾਲ ਜੀ।